ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਰਦੀਆਂ ਦੀ ਸਭ ਤੋਂ ਵਧੀਆ ਰੈਸਪੀ, ਜੋ ਕਿ ਹੈਲਥੀ ਵੀ ਹੁੰਦੀ ਹੈ, ਪਾਲਕ ਦਾਲ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੈਲਥੀ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ।
ਸਭ ਤੋਂ ਪਹਿਲਾਂ ਆਪਾਂ ਛੋਲਿਆਂ ਦੀ ਦਾਲ ਲੈਣੀ ਹੈ। ਮੈਂ ਸਵਾ ਕੌਲੀ ਇਹਦੇ ਵਿੱਚ ਜੋ ਛੋਲਿਆਂ ਦੀ ਦਾਲ ਲਿੱਤੀ ਹੈ, ਵੇਟ ਵਿੱਚ ਇਹ ਦੋ ਸੌ ਗ੍ਰਾਮ ਛੋਲਿਆਂ ਦੀ ਦਾਲ ਹੈਗੀ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਧੋਣਾ ਵੈ। ਚਾਰ ਤੋਂ ਪੰਜ ਵਾਰੀ ਅਸੀਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋਵਾਂਗੇ ਤਾਂ ਕਿ ਜੋ ਇਹਦੇ ਉੱਪਰ ਜੋ ਪਾਊਡਰ ਲੱਗਾ ਹੁੰਦਾ ਹੋਵੇ ਨਿਕਲ ਜਾਵੇ। ਆਪਾਂ ਇਹਨੂੰ ਚੰਗੀ ਤਰ੍ਹਾਂ ਧੋਣਾ ਵਾ। ਇਹਨੂੰ ਚਾਰ ਤੋਂ ਪੰਜ ਵਾਰੀ ਧੋ ਕੇ ਅਸੀਂ ਇਹਨੂੰ ਕੁੱਕਰ ਦੇ ਵਿੱਚ ਪਾ ਦਾਂਗੇ। ਇਹ ਦੇਖੋ, ਆਪਣੇ 'ਚ ਕਿੰਨਾ ਗੰਦਾ ਪਾਣੀ ਨਿਕਲਦਾ ਵਾ। ਆਪਾਂ ਇਹਨੂੰ ਚਾਰ ਤੋਂ ਪੰਜ ਵਾਰੀ ਧੋਣਾ ਤਾਂ ਸਾਡਾ ਪਾਣੀ ਕਲੀਅਰ ਨਹੀਂ ਹੋ ਜਾਂਦਾ। ਹੁਣ ਦਾਲ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ। ਪਹਿਲਾਂ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਕਾਵਾਂਗੇ। ਆਪਾਂ ਇਹਨੂੰ ਪੂਰਾ ਨਹੀਂ ਪਕਾਉਣਾ ਹੈਗਾ ਵਾ, ਸਿਰਫ ਆਪਾਂ ਅੱਸੀ ਪਰਸੈਂਟ ਜਿਹਨੂੰ ਕਹਿੰਦੇ ਆਪਾਂ ਪਕਾਉਣਾ ਵਾ ਇਹਨੂੰ। ਹੁਣ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ। ਪਾਣੀ ਅਸੀਂ ਇੰਨਾ ਪਾਉਣਾ ਕਿ ਸਾਡੀ ਜੋ ਦਾਲ ਹੈ ਉਹ ਡੁੱਬ ਜਾਵੇ ਅਤੇ ਉਸ ਥੋੜ੍ਹਾ ਜਿਹਾ ਉੱਪਰ ਪਾਣੀ ਹੋਵੇ। ਆਪਾਂ ਇੰਨਾ ਹੀ ਪਾਣੀ ਪਾਵਾਂਗੇ ਇਹਦੇ ਵਿੱਚ। ਇਹ ਦੇਖੋ, ਜਿਵੇਂ ਆਪਣੀ ਸਵਾ ਕੌਲੀ ਆਪਣੀ ਸਾਡੇ ਦਾਲ ਸੀਗੀ ਅਤੇ ਮੈਂ ਇਹਦੇ ਵਿੱਚ ਦੋ ਕੌਲੀ ਇਹਦੇ ਵਿੱਚ ਮੈਂ ਪਾਣੀ ਪਾਇਆ ਵਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਨੂੰ ਨਮਕ ਪਾ ਦਾਂਗੇ ਇਹਦੇ ਵਿੱਚ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਮੈਂ ਅੱਧੀ ਚਮਚ ਹਲਦੀ ਪਾ ਰਹੀ ਹਾਂ। ਆਪਾਂ ਦਾਲ ਨੂੰ ਪੂਰਾ ਨਹੀਂ ਪਕਾਉਣਾ ਹੈਗਾ ਵੈ, ਤਾਂ ਕਿ ਸਾਡੀ ਜੋ ਦਾਲ ਹੈ ਸਾਡੀ ਖੜੀ ਖੜੀ ਰਵੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਪਾਲਕ ਦੇ ਨਾਲ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਘਿਓ ਪਾ ਦਾਂਗੇ। ਤੁਸੀਂ ਚਾਹੇ ਤੇ ਕੋਈ ਵੀ ਜੋ ਕੁਕਿੰਗ ਆਇਲ ਤੁਸੀਂ ਪਾ ਸਕਦੇ ਹੋ, ਜੋ ਤੁਸੀਂ ਯੂਜ਼ ਕਰਦੇ ਹੈਗੇ ਹੋ। ਮੈਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਪਾਇਆ ਵਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਵਾ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਚਾਰ ਤੋਂ ਪੰਜ ਸੀਟੀਆਂ ਤੱਕ ਪਕਾਵਾਂਗੇ। ਤਦ ਤੱਕ ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਹਾਂ। ਮੈਂ ਕੜਾਹੀ ਦੇ ਵਿੱਚ ਘਿਓ ਲੈ ਲਿੱਤਾ ਵੇ। ਮੈਂ ਘਿਓ ਦੇ ਵਿੱਚ ਤੜਕਾ ਲਗਾ ਰਹੀ ਹਾਂ। ਤੁਸੀਂ ਚਾਹੇ ਤੇ ਜੋ ਕੁਕਿੰਗ ਆਇਲ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਉਹ 'ਚ ਲਗਾ ਸਕਦੇ ਹੈਗੇ ਹੋ, ਪਰ ਦੇਸੀ ਘਿਓ 'ਚ ਦਾ ਟੇਸਟ ਬਹੁਤ ਵਧੀਆ ਆਉਂਦਾ ਵੇ। ਹੁਣ ਇੱਕ ਚਮਚ ਅਸੀਂ ਇਹਦੇ ਵਿੱਚ ਜੀਰਾ ਪਾ ਦਿੱਤਾ ਹੈ। ਜੀਰਾ ਸਾਡਾ ਤੜਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਤੋਂ ਡੇਢ ਚਮਚ ਮੈਂ ਇਹ 'ਚ ਲਸਣ ਅਦਰਕ ਦਾ ਪੇਸਟ ਪਾ ਦਿੱਤਾ ਵੇ। ਇਹਨੂੰ ਮੈਂ ਦੋਹਰੀ ਸੋਟੇ 'ਚ ਕੁੱਟ ਕੇ ਪਾਇਆ ਸੀਗਾ। ਤੁਸੀਂ ਚਾਹੇ ਤੇ ਬਰੀਕ ਬਰੀਕ ਵੀ ਕਰ ਸਕਦੇ ਹੈਗੇ ਹੋ ਜਾਂ ਬਿਲਕੁਲ ਇਹਦੀ ਪੇਸਟ ਬਣਾ ਕੇ ਵੀ ਯੂਜ਼ ਕਰ ਸਕਦੇ ਹੈਗੇ ਹੋ। ਹੁਣ ਸਾਡਾ ਜੋ ਲਸਣ ਹੈ ਸਾਡਾ ਪੱਕ ਨਹੀਂ ਜਾਂਦਾ, ਤਦ ਤੱਕ ਅਸੀਂ ਆਪਾਂ ਇਹਨਾਂ ਨੂੰ ਭੁੰਨਾਂਗੇ ਚੰਗੀ ਤਰੀਕੇ ਨਾਲ। ਇਹਦਾ ਕੱਚਾਪਨ ਆਪਾਂ ਖਤਮ ਕਰਨਾ ਵੇ ਇਸ ਤਰੀਕੇ ਨਾਲ।
ਹੁਣ ਅਸੀਂ ਇਹਦੇ ਵਿੱਚ ਜਦੋਂ ਸਾਡਾ ਲਸਣ ਸਾਡਾ ਪੱਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਤੋਂ ਦੋ ਪਿਆਜ਼ ਪਾ ਦਿੱਤੇ ਨੇ। ਮੈਂ ਇੱਕ 'ਚ ਡੇਢ ਪਿਆਜ਼ ਪਾਇਆ ਵਾ ਇਹ 'ਚ, ਕਿਉਂਕਿ ਪਿਆਜ਼ ਦਾ ਸਾਈਜ਼ ਵੱਡਾ ਸੀਗਾ, ਇਸ ਕਰਕੇ ਮੈਂ ਡੇਢ ਪਿਆਜ਼ ਕੱਟਿਆ ਵਾ। ਅਗਰ ਤੁਹਾਡੇ ਪਿਆਜ਼ ਦਾ ਸਾਈਜ਼ ਛੋਟੇ ਨੇ, ਤੁਸੀਂ ਦੋ ਵੀ ਲੈ ਸਕਦੇ ਹੈਗੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਹੈ, ਇਹਦਾ ਪਿਆਜ਼ ਦਾ ਕੱਚਾਪਨ ਖਤਮ ਕਰ ਲੈਣਾ ਵਾ। ਹੁਣ ਮੈਂ ਇਹ 'ਚ ਦੋ ਟਮਾਟਰ ਅਤੇ ਤਿੰਨ ਤੋਂ ਚਾਰ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ, ਜਿੱਦਾਂ ਸਾਡਾ ਜੋ ਪਿਆਜ਼ ਹੈ ਚੰਗੀ ਤਰ੍ਹਾਂ ਅਤੇ ਟਮਾਟਰ ਪੱਕ ਨਹੀਂ ਜਾਂਦਾ, ਅਸੀਂ ਉਨੀ ਦੇਰ ਤੱਕ ਅਸੀਂ ਇਹਨੂੰ ਪਕਾਵਾਂਗੇ ਚੰਗੀ ਤਰੀਕੇ ਨਾਲ। ਤੁਸੀਂ ਚਾਹੇ ਤੇ ਜੋ ਟਮਾਟਰ ਹੈ ਉਹਨੂੰ ਪੀਸ ਕੇ ਵੀ ਪਾ ਸਕਦੇ ਹੈਗੇ ਹੋ। ਹੁਣ ਮੈਂ ਇਹਦੇ ਵਿੱਚ ਅੱਧੀ ਚਮਚ ਨਾਲੋਂ ਘੱਟ ਇਹਦੇ ਵਿੱਚ ਨਮਕ ਪਾਇਆ ਵੈ, ਤਾਂ ਕਿ ਜੋ ਸਾਡੇ ਪਿਆਜ਼ ਨੇ, ਟਮਾਟਰ ਨੇ, ਉਹ ਚੰਗੀ ਤਰੀਕੇ ਨਾਲ ਗਲ ਜਾਣ, ਇਸ ਕਰਕੇ ਥੋੜ੍ਹਾ ਨਮਕ ਪਾਇਆ ਵਾ। ਪਰ ਤੁਸੀਂ ਧਿਆਨ ਰੱਖਣਾ ਕਿ ਤੁਸੀਂ ਨਮਕ ਪਹਿਲਾਂ ਵੀ ਆਪਾਂ ਦਾਲ ਵਿੱਚ ਪਾਇਆ ਸੀਗਾ, ਇਸ ਕਰਕੇ ਤੁਸੀਂ ਨਮਕ ਆਪਣੇ ਹਿਸਾਬ ਨਾਲ ਦੇਖ ਕੇ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਪਾਲਕ ਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ 'ਚ ਪਾ ਦਾਂਗੇ। ਮੈਂ ਢਾਈ ਸੌ ਗ੍ਰਾਮ ਇਹਦੇ 'ਚ ਪਾਲਕ ਲਿੱਤੀ ਸੀ, ਜਿਹਨੂੰ ਆਪਾਂ ਕੱਟ ਕੇ ਬਰੀਕ ਬਰੀਕ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਫਿਰ ਇਹਦੇ 'ਚ ਪਾਇਆ ਵੈ, ਕਿਉਂਕਿ ਇਹਦੇ 'ਚ ਮਿੱਟੀ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਚੰਗੀ ਤਰ੍ਹਾਂ ਧੋਣਾ ਇਹਨੂੰ। ਹੁਣ ਅਸੀਂ ਇਹਨੂੰ ਟਮਾਟਰਾਂ ਦੇ ਨਾਲ ਹੀ ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰੀ ਜਾਣਾ ਵੈ। ਸਾਡੇ ਜੋ ਟਮਾਟਰ ਨੇ ਉਹ ਵੀ ਗਲ ਜਾਣਗੇ, ਸਾਡੀ ਜੋ ਪਾਲਕ ਹੈ ਉਹ ਵੀ ਚੰਗੀ ਤਰੀਕੇ ਨਾਲ ਮਿਕਸ ਹੋ ਜਾਏਗੀ ਇਹਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਜਿਵੇਂ ਕਹਿੰਦੇ ਪਕਾ ਲੈਣਾ ਹੈ ਪਾਲਕ ਨੂੰ। ਅਸੀਂ ਥੋੜ੍ਹੀ ਦੇਰ ਵਾਸਤੇ ਅਸੀਂ ਢੱਕ ਦੇਣਾ ਇਹਨੂੰ, ਇਹਨੂੰ ਆਪਾਂ ਢੱਕ ਕੇ ਪਕਾਵਾਂਗੇ ਇਹਨੂੰ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਸਾਡੀ ਜੋ ਪਾਲਕ ਪਹਿਲਾਂ ਬਹੁਤ ਜ਼ਿਆਦਾ ਲੱਗ ਰਹੀ ਸੀ, ਹੁਣ ਇਹ ਘੱਟ ਕੇ ਥੋੜ੍ਹੀ ਹੋ ਗਈ ਹੈ। ਇਹ ਦੇਖੋ, ਐਸੇ ਤਰੀਕੇ ਨਾਲ ਆਪਾਂ ਪਾਲਕ ਨੂੰ ਪਕਾ ਲੈਣਾ ਵੈ, ਜਿੱਦਾਂ ਇਹਦਾ ਜੋ ਪਾਣੀ ਨਹੀਂ ਖਤਮ ਹੋ ਜਾਂਦਾ ਅਤੇ ਜੋ ਸਾਡੀ ਪਾਲਕ ਹੈ ਉਹ ਪੱਕ ਨਹੀਂ ਜਾਂਦੀ। ਇਹਨੂੰ ਪਾਲਕ ਨੂੰ ਵੀ ਆਪਾਂ ਪੂਰੀ ਤਰੀਕੇ ਨਾਲ ਨਹੀਂ ਪਕਾਉਣਾ, ਸੱਤਰ ਤੋਂ ਅੱਸੀ ਪਰਸੈਂਟ ਹੀ ਆਪਾਂ ਇਹਨੂੰ ਪਕਾਉਣਾ ਵਾ, ਬਾਕੀ ਅਸੀਂ ਇਹਨੂੰ ਦਾਲ ਦੇ ਨਾਲ ਪਕਾਵਾਂਗੇ। ਇਹ ਦੇਖੋ, ਆਪਾਂ ਇਹਨੂੰ ਇਸ ਤਰੀਕੇ ਨਾਲ ਜੋ ਪਾਲਕ ਹੈ ਆਪਣੀ ਚੰਗੀ ਤਰ੍ਹਾਂ ਪਕਾਵਾਂਗੇ। ਇਹ ਦੇਖੋ, ਹੁਣ ਥੋੜ੍ਹੀ ਦੇਰ ਵਾਸਤੇ ਫਿਰ ਢੱਕ ਦਾਂਗੇ ਇਹਨੂੰ, ਜਦੋਂ ਇਹਦਾ ਪਾਣੀ ਨਹੀਂ ਖਤਮ ਹੋ ਜਾਂਦਾ ਤਦ ਤੱਕ ਆਪਾਂ ਇਹਨੂੰ ਪਕਾਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਆਪਣੀ ਜੋ ਪਾਲਕ ਹੈ ਹੋਰ ਜ਼ਿਆਦਾ ਘੱਟ ਗਈ ਹੈ। ਇਹਦਾ ਮਤਲਬ ਸਾਡੀ ਜੋ ਪਾਲਕ ਹੈ ਉਹ ਸੱਤਰ ਤੋਂ ਅੱਸੀ ਪਰਸੈਂਟ ਪੱਕ ਚੁੱਕੀ ਹੈ। ਇਸ ਤਰੀਕੇ ਨਾਲ ਆਪਾਂ ਪੁੱਠੀ ਕੜਛੀ ਮਾਰਾਂਗੇ ਤਾਂ ਸਾਡੇ ਜੋ ਟਮਾਟਰ ਨੇ ਵਿੱਚ ਹੀ ਮਿਕਸ ਹੋ ਜਾਣਗੇ ਇਸ ਤਰੀਕੇ ਨਾਲ। ਹੁਣ ਅਸੀਂ ਇਹਦੇ ਵਿੱਚ ਜੋ ਦਾਲ ਅਸੀਂ ਪਕਾਈ ਸੀਗੀ ਉਹ ਵੀ ਪਾ ਦਾਂਗੇ। ਦਾਲ ਵੀ ਆਪਾਂ ਪੂਰੀ ਤਰੀਕੇ ਨਾਲ ਨਹੀਂ ਪਕਾਈ ਹੈਗੀ ਹੈ, ਉਹ ਵੀ ਸੱਤਰ ਤੋਂ ਅੱਸੀ ਪਰਸੈਂਟ ਹੀ ਪਕਾਈ ਅਸੀਂ। ਹੁਣ ਅਸੀਂ ਇਹਦੇ 'ਚ ਪਾ ਦਿੱਤੀ ਹੈ ਦਾਲ ਵੀ ਅਤੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ।
ਤੁਸੀਂ ਦੇਖ ਸਕਦੇ ਹੈਗੇ ਹੋ, ਆਪਾਂ ਦਾਲ ਨੂੰ ਜ਼ਿਆਦਾ ਨਹੀਂ ਪਕਾਇਆ ਹੈਗਾ ਵੈ, ਸਾਡੀ ਦਾਲ ਖੜੀ ਖੜੀ ਦਾਲ ਹੈਗੀ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ। ਦਾਲ ਦੇ ਵਿੱਚ ਕਿੰਨਾ ਪਾਣੀ ਤੁਹਾਨੂੰ ਚਾਹੀਦਾ ਵੈ, ਤੁਸੀਂ ਕਿੰਨੀ ਆਪਣੀ ਪਾਣੀ ਦਾ ਹਿਸਾਬ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੈਗੇ ਹੋ, ਕਿੰਨੀ ਕੁਆਂਟਿਟੀ ਤੁਸੀਂ ਪਾਣੀ ਤੁਹਾਨੂੰ ਚਾਹੀਦਾ ਵੈ। ਕਈਆਂ ਨੂੰ ਦਾਲ ਗਾੜੀ ਗਾੜੀ ਪਸੰਦ ਹੁੰਦੀ ਹੈ, ਕਈਆਂ ਨੂੰ ਪਤਲੀ ਪਸੰਦ ਹੁੰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੈਗੇ ਹੋ। ਫਿਲਹਾਲ ਮੈਂ ਇਹਦੇ ਵਿੱਚ ਇੱਕ ਗਲਾਸ ਪਾਣੀ ਪਾਇਆ ਵੈ। ਹੁਣ ਆਪਾਂ ਦਾਲ ਨੂੰ ਵੀ ਪਕਾਵਾਂਗੇ ਪਾਲਕ ਦੇ ਨਾਲ। ਉਸ ਤੋਂ ਪਹਿਲਾਂ ਆਪਾਂ ਮਸਾਲੇ ਪਾ ਦਾਂਗੇ ਇਹਦੇ ਵਿੱਚ। ਆਪਾਂ ਇਹਦੇ ਵਿੱਚ ਲਾਲ ਮਿਰਚ ਨਹੀਂ ਪਾਈ ਸੀ ਅਜੇ ਤੱਕ, ਹੁਣ ਲਾਲ ਮਿਰਚ ਪਾ ਦਾਂਗੇ। ਇੱਕ ਚਮਚ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਅੱਧੀ ਚਮਚ ਨਾਲੋਂ ਵੀ ਘੱਟ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਗਰਮ ਮਸਾਲਾ ਪਾਉਣ ਨਾਲ ਵੀ ਟੇਸਟ ਇਹਦਾ ਵਧੀਆ ਹੋ ਜਾਂਦਾ ਵੈ। ਅਤੇ ਅੱਧੀ ਚਮਚ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਿੱਤਾ ਵੈ। ਇਹਨਾਂ ਚੀਜ਼ਾਂ ਨਾਲ ਵੀ ਟੇਸਟ ਬਹੁਤ ਵਧੀਆ ਹੋ ਜਾਂਦਾ ਵੈ। ਇਹ ਦਾਲ ਬਹੁਤ ਸਵਾਦੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਮੈਂ ਇਹਨੂੰ ਤੜਕੇ ਦੇ ਵਿੱਚ ਪਾਲਕ ਨੂੰ ਪਾਇਆ ਸੀ। ਤੁਸੀਂ ਚਾਹੇ ਤਾਂ ਜਦੋਂ ਆਪਾਂ ਦਾਲ ਨੂੰ ਉਬਾਲਿਆ ਸੀਗਾ, ਸੀਟੀਆਂ ਦਵਾਈਆਂ ਸੀ ਕੁੱਕਰ ਨੂੰ, ਉਸ ਟਾਈਮ ਵੀ ਤੁਸੀਂ ਪਾਲਕ ਪਾ ਸਕਦੇ ਹੈਗੇ ਹੋ। ਉਸ ਤਰੀਕੇ ਨਾਲ ਵੀ ਦਾਲ ਬਹੁਤ ਸਵਾਦ ਬਣਦੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਤੜਕਾ ਵੀ ਲਗਾ ਸਕਦੇ ਹੈਗੇ ਹੋ, ਪਰ ਮੈਂ ਇਹਨੂੰ ਤੜਕੇ ਦੇ ਨਾਲ ਪਾਲਕ ਨੂੰ ਪਕਾਇਆ ਵੈ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵੈ। ਜੋ ਸਾਡੀ ਪਾਲਕ ਹੈ, ਫਰੈਸ਼ ਫਰੈਸ਼ ਪਾਲਕ ਹੈਗੀ ਹੈ ਸਾਡੀ। ਸਰਦੀਆਂ ਦੇ ਵਿੱਚ ਆਪਾਂ ਨੂੰ ਇਸ ਟਾਈਮ ਫਰੈਸ਼ ਪਾਲਕ ਮਿਲ ਜਾਂਦੀ ਹੈਗੀ ਹੈ। ਤੁਸੀਂ ਇਸ ਕਰਕੇ ਇਹਨੂੰ ਸਰਦੀਆਂ 'ਚ ਬਣਾਓਗੇ, ਬਹੁਤ ਜ਼ਿਆਦਾ ਤੁਹਾਨੂੰ ਟੇਸਟੀ ਲੱਗੇਗੀ। ਹੁਣ ਅਸੀਂ ਇਹਨੂੰ ਅੱਧੀ ਚਮਚ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੇ ਹਾਂ। ਕਸੂਰੀ ਮੇਥੀ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਵੈ। ਅਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਹਰਾ ਧਨੀਆ ਪਾ ਰਹੇ ਹੈਗੇ ਹਾਂ। ਹਰਾ ਧਨੀਏ ਦੀ ਖੁਸ਼ਬੂ ਜੋ ਆਉਂਦੀ ਇਹਦੇ ਵਿੱਚ ਬਹੁਤ ਵਧੀਆ ਲੱਗਦੀ ਹੈਗੀ ਹੈ। ਹੁਣ ਆਪਾਂ ਇਹਨੂੰ ਦਾਲ ਨੂੰ ਇਸੇ ਤਰੀਕੇ ਨਾਲ ਪਾਲਕ ਦੇ ਨਾਲ ਚੰਗੀ ਤਰੀਕੇ ਨਾਲ ਪਕਾਵਾਂਗੇ। ਸੱਤ ਤੋਂ ਅੱਠ ਮਿੰਟ ਵਾਸਤੇ ਆਪਾਂ ਪਕਾਵਾਂਗੇ ਇਹਨੂੰ। ਹੁਣ ਅਸੀਂ ਇਹਦਾ ਦਾਲ ਵਿੱਚ ਪਾਉਣ ਵਾਸਤੇ ਜੋ ਤੜਕਾ ਵੀ ਤਿਆਰ ਕਰ ਲਾਂਗੇ। ਇਹ ਦੇਖੋ, ਮੈਂ ਇੱਕ ਚਮਚ ਘਿਓ ਲਿੱਤਾ ਵੈ। ਘਿਓ ਸਾਡਾ ਪਿਘਲ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਨਾਲੋਂ ਵੀ ਘੱਟ ਮੈਂ ਇਹਦੇ ਵਿੱਚ ਜੀਰਾ ਲਿੱਤਾ ਵੈ। ਇਹ ਜਿਹੜਾ ਤੜਕਾ ਵੈ ਲਗਾਉਣਾ ਆਪਸ਼ਨਲ ਹੈ, ਪਰ ਇਹਦੇ ਨਾਲ ਕੀ ਟੇਸਟ ਬਹੁਤ ਵਧੀਆ ਹੋ ਜਾਂਦਾ ਵੈ। ਹੁਣ ਦੋ ਤੋਂ ਤਿੰਨ ਹਰੀਆਂ ਮਿਰਚਾਂ ਵਿਚਕਾਰੋਂ ਕੱਟ ਕੇ ਪਾ ਦਿੱਤੀਆਂ ਨੇ ਅਤੇ ਅੱਧੀ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ ਕਲਰ ਵਾਸਤੇ, ਇਹਦੇ ਨਾਲ ਕਲਰ ਬਹੁਤ ਵਧੀਆ ਆ ਜਾਂਦਾ ਵੈ।
ਹੁਣ ਆਪਾਂ ਜੋ ਦਾਲ ਸਾਡੀ ਪੱਕ ਗਈ ਹੈ, ਅਸੀਂ ਉਹਦੇ ਵਿੱਚ ਤੜਕਾ ਲਗਾ ਦਾਂਗੇ। ਇਹ ਦੇਖੋ, ਸਾਡੀ ਜੋ ਦਾਲ ਹੈ ਪੱਕ ਚੁੱਕੀ ਹੈ। ਹੁਣ ਆਪਾਂ ਉੱਪਰੋਂ ਤੜਕਾ ਲਗਾ ਦਿੱਤਾ। ਇਹਦੇ ਨਾਲ ਕੀ ਦਾਲ ਦੇਖਣ 'ਚ ਵੀ ਬਹੁਤ ਸਵਾਦ ਲੱਗਦੀ ਹੈਗੀ ਹੈ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟ ਇਹਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਜਲਦੀ ਚੈੱਕ ਕਰ ਸਕੋ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾਉਣਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। Thank you.